ਉਹ ਕਹਿ ਰਹੇ ਵੀ ਉਹ ਬੀਬੀ ਕਹਿੰਦੀ ਵੀ ਸੂਰਜ ਤੇ ਜਾ ਕੇ ਤੇ ਮੈਂ ਸੂਰਜ ਤੇ ਜਾ ਕੇ ਆਈ ਆ, ਉਹ ਆਕਾਰ ਹੁੰਦੇ ਆ, ਮਾਲਕ ਨੇ ਆਕਾਰ ਬਣਾ ਦਿੱਤੇ, ਉੱਦਾਂ ਦੇ ਆਕਾਰ ਬਣਾ ਦਿੱਤੇ। ਭਾਈ ਕਿਹੜੇ ਆਕਾਰ, ਕਿਹੜਾ ਸੂਰਜ? ਸੂਰਜ ਦੀ ਗਰਮੀ ਇੰਨੇ ਮਿਲੀਅਨ ਕੋਹ ਦੂਰ ਹੋਣ ਦੇ ਨਾਲ ਵੀ ਸਾਨੂੰ ਕਿੰਨੀ ਲੱਗਦੀ ਹੈ। ਅੱਜ ਕੱਲ੍ਹ ਗਰਮੀਆਂ 'ਚ ਤੁਸੀਂ ਬਾਹਰ ਨਹੀਂ ਖੜ੍ਹੇ ਹੋ ਸਕਦੇ। ਤੇ ਇਹ ਕਹਿੰਦੇ ਜੀ ਉੱਥੇ ਜਾ ਆਏ ਅਸੀਂ, ਬੜੇ ਗ੍ਰਹਿਾਂ ਤੇ ਪਹੁੰਚ ਗਈ ਆ ਦੁਨੀਆ, ਪਰ ਸੂਰਜ ਵੱਲ ਤਾਂ ਸੋਚ ਵੀ ਨਹੀਂ ਸਕਦੇ। ਕਿੰਨੇ ਸਟਰੋਂਗ ਤੋਂ ਸਟਰੋਂਗ ਜਿਹੜਾ ਮੈਟਲ ਆ ਅੱਜ ਤੱਕ ਮਿਲਿਆ, ਉਹ ਵੀ ਪਿਘਲ ਜਾਂਦਾ ਓਨੇ ਟੈਂਪਰੇਚਰ ਤੇ। ਤੇ ਬੀਬੀ ਜੀ ਹੁਣੀ ਜਾ ਆਏ ਆ ਉੱਥੇ। ਤੇ ਸੁਣੇ, ਹੈਰਾਨੀ ਇਹ ਹੋ ਰਹੀ ਆ ਵੀ ਉਹ ਟੀਵੀ ਉੱਤੇ ਇੰਟਰਵਿਊ ਦੇ ਰਹੀ ਆ ਔਰ ਲੋਕੀ ਉਹਨੂੰ ਸੁਣ ਰਹੇ ਆ। ਇਹ ਬੀਬੀ ਜੀ ਕਿਉਂ? ਬਾਬਾ ਠਾਕਰ ਸਿੰਘ ਉਹ ਸਟੇਜ ਦੇ ਉੱਤੇ ਏਡੇ ਏਡੇ ਗੱਪ ਮਾਰ ਗਿਆ, 20-20 ਫੁੱਟ ਦੇ ਸ਼ਹੀਦ ਹੁੰਦੇ ਆ, ਲੋਕੀ ਸੁਣ ਗਏ। ਹਰੀ ਸਿੰਘ ਰੰਧਾਵੇ ਵਾਲਾ ਐਡੀ ਐਡੀ ਗਪੌੜ ਛੱਡ ਗਿਆ। ਹੁਣ ਨਵਾਂ ਆਇਆ ਜਿਹੜਾ, ਇਹਦੇ ਤੋਂ ਸਵਾਏ ਗਪੌੜ ਤੋਂ ਗੱਲ ਹੀ ਕੋਈ ਨਹੀਂ, ਗੁਰਇਕਬਾਲ ਸਿੰਘ, ਉਹ ਐਡੀ ਐਡੀ ਗੱਪ ਮਾਰਦਾ ਆ ਵੀ ਜੇ ਉਹ ਕਿਸੇ ਨੂੰ ਸੁਣਾ ਦੋ ਨਾ ਤੇ ਅਗਲਾ ਕਹੂਗਾ ਲੈ ਚੁੱਪ ਕਰ, ਗੱਪ ਆ, ਉਹਨਾਂ ਹੀ ਸੁਣੀ ਜਾਂਦੇ ਆ। ਹਾਂਜੀ ਭਾਈ।
20-20 ਫੁੱਟ, 20-20 ਫੁੱਟੇ ਸ਼ਹੀਦ ਵੀ ਆ ਤੇ ਆਨੰਦਪੁਰੋਂ ਫਿਰ ਸਾਨੂੰ ਕੱਢ ਦਿੱਤਾ ਅਗਲਿਆਂ ਨੇ।
ਹਾਂ,
ਇਹ 20-20 ਫੁੱਟੇ ਸ਼ਹੀਦ ਹੀ ਆ ਬਾਬਾ ਦੀਪ ਸਿੰਘ ਵਰਗੇ, ਤੇ ਸਾਡੇ ਸਾਰੇ ਸਿੰਘ ਉੱਥੇ ਸ਼ਹੀਦ ਕਰਤੇ 1984 ਚ। ਭਾਜੀ ਇਹ ਬੀਬੀ ਪਹਿਲੀ ਨਹੀਂ ਜਿਹੜੀ ਉੱਥੇ ਸੂਰਜ ਤੇ ਜਾ ਕੇ ਆਈ ਆ।
ਅੱਛਾ,
ਇਹ ਤੋਂ ਪਹਿਲਾਂ ਵੀ ਹੈਗੀ ਇੱਕ। ਉਹ ਪੁਰਾਣਾ ਭਾਜੀ, ਉਹ ਪੁਰਾਣਾਂ ਚ ਮਿਲਦੀ ਆ, ਪੁਰਾਣਾਂ ਚ।
ਠੀਕ ਹੈ।
ਉਹ ਵਿਸ਼ਵਕਰਮਾ ਦੀ ਪੁੱਤਰੀ ਸੀ ਭਾਜੀ ਉਹ।
ਹਾਂ ਹਾਂ ਹਾਂ, ਕੁੰਤੀ।
ਉਹ ਜਦੋਂ ਉਹਦਾ ਵਿਆਹ ਹੋ ਗਿਆ ਸੂਰਜ ਨਾਲ, ਇਹ ਤਾਂ ਬੀਬੀ ਉੱਥੇ ਕਹਿੰਦੀ ਵੀ ਵੱਖਰੇ ਆ, ਇੱਥੋਂ ਧਰਤੀ ਤੋਂ ਹੀ ਗਈ ਭਾਜੀ ਉਹ। ਉਹ ਕਹਿੰਦੀ ਪਾਪਾ ਜੀ ਵੀ ਉਹ ਤਾਂ ਬਹੁਤ ਵੱਡਾ ਤੱਤਾ ਬੜਾ ਉਹ।
ਉਹ ਕਹਿੰਦਾ ਮੈਂ ਰਗੜ ਦੇ।
ਤੇ ਵਿਸ਼ਵਕਰਮਾ ਨੇ ਸੂਰਜ ਨੂੰ ਸਾਣ ਤੇ ਲਾ ਕੇ ਛੋਟਾ ਕਰਤਾ।
ਹਾਂ,
ਇਹ ਦੂਜੀ ਬੀਬੀ ਆਏ ਸਾਡੇ ਚ ਆ ਗਈ, ਪਤਾ ਨਹੀਂ ਬਦਕਿਸਮਤੀ ਆ ਸਾਡੀ ਇਹ।
ਇੱਕ ਉਹ ਵੀ ਹੈ ਜੀ ਇਹਨਾਂ ਦਾ, ਉਹ ਹਨੂਮਾਨ ਨੇ ਖਾ ਲਿਆ ਸੀ ਕਹਿੰਦੇ ਸੂਰਜ, ਹਨੇਰਾ ਹੋ ਗਿਆ ਸਾਰੇ ਪਾਸੇ।
ਹਾਂ ਜੀ, ਸੂਰਜ ਜੀ ਉਹਨੇ ਮੂੰਹ ਚ ਪਾ ਲਿਆ ਜੀ, ਵੇਖੋ
ਹਾਂ, ਉਹਨੇ ਸਮਝਿਆ ਵੀ ਸੰਤਰਾ ਆ ਤੇ ਉਹ
ਸੰਤਰਾ।
ਅਸੀਂ ਨਿਆਰੇ ਆ ਜੀ, ਨਿਰਾਲੇ ਆ,
ਤੇ ਇਸੇ ਕਰਕੇ ਗੁਰੂ ਨਾਨਕ ਨੇ ਲਿਖਿਆ ਸੀ ਵੀ ਝੂਠ ਨਾ ਬੋਲ ਪਾਂਡੇ, ਸੱਚ ਕਹੀਏ।
ਸੱਚ ਕਹੀਏ
ਇਸੇ ਕਰਕੇ ਲਿਖਿਆ ਸੀ ਵੀ ਪੰਡਤ ਮੁੱਲਾਂ ਜੋ ਲਿਖ ਦੀਆ, ਛਾੜ ਚੱਲੇ ਹਮ ਕਛੂ ਨਾ ਲੀਆ।
ਕਛੂ ਨਾ ਲਿਆ।
ਇਸੇ ਕਰਕੇ ਭਾਜੀ ਕੱਲ ਮੈਨੂੰ ਕਵਾਲੀ ਇੱਕ ਮਿਲੀ, ਮੈਂ ਵੈਸੇ ਪਾਈ ਆਪਣੇ ਪੇਜ ਤੇ।
ਇਸੇ
ਉਹ ਕਹਿੰਦਾ ਮੱਕੇ 'ਚ ਵੀ, ਕਾਬੇ 'ਚ ਵੀ ਪੱਥਰ ਆ, ਆ ਦਵਾਲੇ 'ਚ ਵੀ ਪੱਥਰ ਆ, ਕਹਿੰਦਾ ਮੈਂ ਜਾਵਾਂ ਤੇ ਜਾਵਾਂ ਕਿੱਥੇ।
ਬਿਲਕੁਲ, ਹਾਂ
ਤੇ ਭਾਜੀ ਸਾਨੂੰ ਐਉਂ ਲੱਗਣ ਡਿਆ ਵੀ ਸਾਨੂੰ ਪੱਥਰਾਂ ਨਾਲ ਹੀ ਟੱਕਰਾਂ ਮਾਰਨੀਆਂ ਪੈ ਰਹੀਆਂ।
Call Jeet Singh, WhatsApp audio.
ਬਿਲਕੁਲ। Sorry ਜੀ, ਕਾਲ ਨਹੀਂ ਲੈ ਸਕਦੇ।
ਚਲੋ ਭਾਜੀ ਕਰੋ, ਪਾਓ ਭੋਗ ਭਾਜੀ।
ਦੇਖੋ ਭਾਈ ਵੀਰੋ, ਸਾਡਾ ਮਾਟੋ ਸੱਚ ਸੁਣਾਇਸੀ ਸੱਚ ਕੀ ਬੇਲਾ, ਐਵੇਂ ਨਹੀਂ ਪਿੱਛੇ ਲਿਖਿਆ ਹੋਇਆ। ਅਸੀਂ ਝੂਠ ਨਹੀਂ ਸੁਣ ਸਕਦੇ।
ਅਸੀਂ ਤਾਂ ਜੋ ਗੁਰਬਾਣੀ ਦਾ ਸੱਚ ਆ ਉਹ ਪੇਸ਼ ਕਰੀ ਜਾਣਾ ਆ, ਜੋ ਇਹਨਾਂ ਦਾ ਗ੍ਰੰਥਾਂ ਦਾ ਸੱਚ ਆ ਉਹ ਤੁਹਾਡੇ ਸਾਹਮਣੇ ਪੇਸ਼ ਕਰੀ ਜਾਣਾ। ਸੁਣਨਾ ਨਾ ਸੁਣਨਾ ਤੁਹਾਡੇ ਡਿਪੈਂਡ ਕਰਦਾ, ਕੋਈ ਕਿਸੇ ਜ਼ਬਰਦਸਤੀ ਨਹੀਂ ਆ, ਅਸੀਂ ਜ਼ਬਰਦਸਤੀ ਕੁਛ ਨਹੀਂ ਥੋਪ ਰਹੇ। ਹਾਂ, ਇਹ ਜ਼ਰੂਰ ਕਹਿੰਦੇ ਆ ਬਾਰ-ਬਾਰ ਵੀ ਖੁਦ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਸ਼ੁਰੂ ਕਰੋ। ਜੇ ਤੁਸੀਂ ਇਹਨਾਂ ਗ੍ਰੰਥਾਂ ਬਾਰੇ ਜਾਣਨਾ, ਖੁਦ ਪੜ੍ਹੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਸਾਰਾ ਕੁਝ ਅਵੇਲੇਬਲ ਆ, ਫੋਨਾਂ 'ਚ ਅਵੇਲੇਬਲ ਆ। ਜੇ ਤੁਹਾਨੂੰ ਕੋਈ ਚਾਹੀਦਾ ਅਸੀਂ ਭੇਜ ਸਕਦੇ ਹਾਂ ਤੁਹਾਨੂੰ।
ਭਾਈ ਜ਼ਿਆਦਾ ਜ਼ਰੂਰੀ ਨਹੀਂ ਕਿਸੇ ਦਾ ਫੋਨ ਬਾਰ-ਬਾਰ ਜਿਹੜਾ ਖੜਕਾ ਰਿਹਾ।
ਨਹੀਂ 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 ਜੀ, ਮੈਨੂੰ ਪਤਾ ਵੀ ਨਹੀਂ ਜ਼ਰੂਰੀ ਹੈਗਾ।
ਠੀਕ ਹੈ ਫਿਰ,
ਚਲੋ ਇਜਾਜ਼ਤ ਦਿਓ, ਕੱਲ੍ਹ ਨੂੰ ਫੇਰ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਸਾਰਿਆਂ ਦੀ। ਖਾਲਸਾ ਵਾਹਿਗੁਰੂ।